ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕੀ ਜਿਹੜਾ ਵਰਖਾ ਦਾ ਦੌਰ ਬਹੁਤ ਚੱਲ ਰਿਹਾ ਜ਼ਬਰਦਸਤ ਤਰੀਕੇ ਨਾਲ, ਹੜ੍ਹਾਂ ਦੀ ਬਹੁਤ ਮਾਰ ਆ ਪੰਜਾਬ ਦੇ ਵਿੱਚ, ਇਹ ਕੁਛ ਥੰਮੂਗਾ ਜਾਂ ਇਹਦੇ ਵਿੱਚ ਵਰਖਾ ਦੇ ਵਿੱਚ ਹੋਰ ਵਾਧਾ ਹੋਣ ਦੀ ਸੰਭਾਵਨਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਇਸ ਤੋਂ ਬਿਨਾਂ ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਬਣੀ ਹੋਈ ਆ। ਅੱਜ ਇੱਕ ਹੋਰ ਦੁਖਦਾਈ ਖਬਰ ਆਈ ਆ, ਜਿਹਦੇ ਵਿੱਚ ਰਣਜੀਤ ਸਾਗਰ ਡੈਮ ਦੇ ਤਿੰਨ ਫਲੱਡ ਗੇਟ ਟੁੱਟ ਗਏ ਆ ਤੇ ਜਿਹੜਾ ਡੈਮ ਆ ਉਹ ਵੀ ਵਿਚਾਲਿਓਂ ਟੁੱਟ ਚੁੱਕਿਆ, ਜਿਸ ਕਰਕੇ ਗੁਰਦਾਸਪੁਰ, ਪਠਾਨਕੋਟ, ਇਸ ਤੋਂ ਬਿਨਾਂ ਅੰਮ੍ਰਿਤਸਰ ਜਿਹੜਾ ਇਹ ਇਲਾਕਾ ਵਾ, ਇਹਦੇ ਇਲਾਕੇ ਦੇ ਬਹੁਤ ਸਾਰੇ ਪਿੰਡ ਤੇ ਸ਼ਹਿਰ ਆ ਜਿਹੜੇ ਉਹ ਡੁੱਬਣ ਦੀ ਸੰਭਾਵਨਾ ਬਣੀ ਹੋਈ ਆ। ਜਿਹੜੇ ਲੋਕ ਬਿਲਕੁਲ ਨੇੜੇ ਆ ਇਸ ਦਰਿਆ ਦੇ, ਰਾਵੀ ਦਰਿਆ ਦੇ, ਉਹ ਆਪਣਾ ਸੁਚੇਤ ਰਹਿਣ ਅਤੇ ਸੁਰੱਖਿਅਤ ਥਾਵਾਂ 'ਤੇ ਪਹੁੰਚ ਜਾਣ ਤਾਂ ਜੋ ਬਚਾਅ ਹੋ ਸਕੇ ਜਾਨੀ ਮਾਲੀ ਤੌਰ 'ਤੇ। ਇਸ ਤੋਂ ਬਿਨਾਂ ਜੰਮੂ ਸ਼੍ਰੀਨਗਰ ਹਾਈਵੇ ਆ ਜਿਹੜਾ ਉਹ ਵੀ ਅੱਜ ਧੱਸ ਚੁੱਕਿਆ, ਉਹਦੇ ਵਿੱਚ ਵੀ ਗੱਡੀਆਂ ਕਈ ਧੱਸ ਗਈਆਂ, ਜਿਹਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਅਬੋਹਰ ਅਤੇ ਇੱਧਰੋਂ ਫਾਜ਼ਿਲਕਾ ਵਾਲੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਆ ਪਾਣੀ ਆ ਜਿਹੜਾ ਉਹ ਬਹੁਤ ਜ਼ਿਆਦਾ ਭਰ ਚੁੱਕਿਆ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲ ਦਾ ਵੀ। ਸੰਗਰੂਰ ਏਰੀਆ ਜਿਹੜਾ ਉਹਦੇ ਵਿੱਚ ਵੀ ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਨੀਵੇਂ ਪਿੰਡਾਂ ਦੇ ਵਿੱਚ, ਨੀਵੇਂ ਇਲਾਕਿਆਂ 'ਚ ਪਾਣੀ ਆ ਜਿਹੜਾ ਬਹੁਤ ਜ਼ਬਰਦਸਤ ਤਰੀਕੇ ਨਾਲ ਭਰਿਆ ਹੋਇਆ। ਇਸ ਤੋਂ ਬਿਨਾਂ ਸੁਲਤਾਨਪੁਰ ਲੋਧੀ ਦੇ ਵਿੱਚ ਬਹੁਤ ਜ਼ਿਆਦਾ ਨਾਜ਼ੁਕ ਹਾਲਾਤ ਬਣੇ ਹੋਏ ਆ। ਮਾਲਵੇ ਏਰੀਏ ਦੇ ਜਿੰਨੇ ਲੋਕ ਆ ਜਾਂ ਜਿੰਨੀਆਂ ਯੂਨੀਅਨਾਂ ਨੇ ਜਾਂ ਬਹੁਤ ਸਾਰੇ ਜਿਹੜੀਆਂ ਸੰਸਥਾਵਾਂ ਨੇ, ਉਹ ਮਾਝੇ ਦੁਆਬੇ ਦੇ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਕਿਰਪਾਲਤਾ ਕਰਨ ਤਾਂ ਜੋ ਉਹਨਾਂ ਨੂੰ ਹੜ੍ਹਾਂ ਤੋਂ ਬਚਾਇਆ ਜਾ ਸਕੇ। ਲੋੜੀਂਦੀ ਸਮੱਗਰੀ ਉਹਨਾਂ ਦੇ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਜੇਕਰ ਹੁਣ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਤੇਜ਼ ਹਵਾਵਾਂ ਪੂਰਬ ਦੀਆਂ ਚੱਲ ਰਹੀਆਂ ਨੇ ਸਵੇਰ ਤੋਂ ਹੀ, ਅਤੇ ਬੱਦਲ ਆ ਜਿਹੜੇ ਪੰਜਾਬ ਦੇ ਵਿੱਚ ਪੂਰਬ ਤੋਂ ਲੈ ਕੇ ਪੱਛਮ ਵੱਲ ਨੂੰ ਮੂਵ ਕਰ ਰਹੇ ਨੇ। ਅਤੇ ਜੇਕਰ ਸਿਸਟਮਾਂ ਦੀ ਗੱਲ ਕਰੀਏ ਤਾਂ ਸਿਸਟਮ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਉੱਤਰੀ ਰਾਜਸਥਾਨ ਅਤੇ ਪੰਜਾਬ ਦੇ ਭਾਗਾਂ 'ਤੇ ਬਣਿਆ ਹੋਇਆ, ਦੂਸਰਾ ਜਿਹੜਾ ਉਹ ਛੱਤੀਸਗੜ੍ਹ ਦੇ ਭਾਗਾਂ ਦੇ ਉੱਤੇ ਨਵਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਬੰਗਾਲ ਦੀ ਖਾੜੀ 'ਚ ਬਣਿਆ ਸੀ ਉਹ ਪਹੁੰਚ ਚੁੱਕਿਆ। ਪੰਜਾਬ ਵਾਲਾ ਲੋ ਪ੍ਰੈਸ਼ਰ ਏਰੀਆ ਹੁਣ ਚੱਕਰਵਾਤ ਦੇ ਰੂਪ ਦੇ ਵਿੱਚ ਇੱਥੇ ਸਥਿਤ ਆ ਅਤੇ ਐਕਸਿਸ ਆਫ monsoon ਵੀ ਇਹਨਾਂ ਦੋਨਾਂ ਸਿਸਟਮਾਂ ਨੂੰ ਆਪਸ ਵਿੱਚ ਕਨੈਕਟ ਕਰ ਰਹੀ ਆ। ਅਰਬ ਸਾਗਰ ਤੇ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਵੀ ਜਿਹੜੀਆਂ ਪੰਜਾਬ ਦੇ ਉੱਪਰ ਪਹੁੰਚ ਰਹੀਆਂ ਨੇ, ਜਿਹਦੇ ਕਰਕੇ ਬਹੁਤ ਜ਼ਬਰਦਸਤ ਤਰੀਕੇ ਨਾਲ ਇੱਥੇ ਨਮੀ ਹੈ ਜਿਹੜੀ ਉਹ ਇਕੱਠੀ ਹੋ ਰਹੀ ਆ। ਅਤੇ ਆਉਣ ਵਾਲੇ ਜਿਹੜੇ ਉਨੱਤੀ ਤੋਂ ਲੈ ਕੇ ਦੋ ਤਰੀਕ ਤੱਕ ਦੇ ਦਿਨ ਆ, ਉਹਨਾਂ ਦੇ ਵਿੱਚ ਇਹਨਾਂ ਸਾਰੇ ਇਲਾਕਿਆਂ 'ਚ ਮੂਸਲਾਧਾਰ ਵਰਖਾ ਹੋ ਸਕਦੀ ਆ। ਜੇਕਰ ਆਪਾਂ ਕੱਲ੍ਹ ਦੇ ਮੌਸਮ ਦੀ ਪੰਜਾਬ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਤੇ ਕਿਤੇ ਕਿਤੇ ਤੇਜ਼ ਵਰਖਾ ਹੋਣ ਦੀ ਸੰਭਾਵਨਾ ਸਮੁੱਚੇ ਪੰਜਾਬ ਦੇ ਵਿੱਚ। ਕੁਝ ਭਾਗਾਂ 'ਚ ਧੁੱਪ ਵੀ ਨਿਕਲ ਸਕਦੀ ਆ, ਪਰ ਨਾਲ ਦੀ ਨਾਲ ਮੀਂਹ ਆ ਜਿਹੜਾ ਉਹ ਵੀ ਪੈ ਸਕਦਾ। ਮੀਂਹ ਜ਼ਿਆਦਾ ਪੈਣ ਦੀ ਸੰਭਾਵਨਾ ਸਵੇਰ ਵੇਲੇ ਆ ਜਾਂ ਦੁਪਹਿਰ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਕੇਂਦਰੀ ਪੰਜਾਬ ਦੇ ਇਲਾਕੇ ਆ ਜਿਹੜੇ ਸੰਗਰੂਰ ਤੋਂ ਲੈ ਕੇ ਲੁਧਿਆਣਾ, ਰਾਏਕੋਟ, ਅਹਿਮਦਗੜ੍ਹ, ਮਲੇਰਕੋਟਲਾ, ਇਹ ਤੋਂ ਬਾਅਦ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਇੱਧਰ ਹੁਸ਼ਿਆਰਪੁਰ, ਜਲੰਧਰ, ਖਰੜ, ਰੋਪੜ, ਨੰਗਲ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ, ਬਾਕੀ ਇਲਾਕਿਆਂ ਦੇ ਵਿੱਚ ਗਰਜ ਚਮਕ ਨਾਲ ਹਲਕੀ ਫੁਲਕੀ ਵਰਖਾ ਜਿਹੜੀ ਉਹ ਦਰਮਿਆਨੀ ਵਰਖਾ ਹੋ ਸਕਦੀ ਆ। ਉਨੱਤੀ ਤੋਂ ਲੈ ਕੇ ਦੋ ਤਰੀਕ ਵਾਲੇ ਸਪੈਲ ਦੇ ਵਿੱਚ ਦੱਖਣੀ ਪੰਜਾਬ ਦੇ ਬਹੁਤ ਸਾਰੇ ਹਿੱਸੇ ਤੇ ਕੇਂਦਰੀ ਪੰਜਾਬ ਬਹੁਤ ਜ਼ਿਆਦਾ ਪ੍ਰਭਾਵਿਤ ਹੋਊਗਾ। ਇਹਨਾਂ 'ਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਹਰਿਆਣੇ ਦੇ ਜ਼ਿਆਦਾਤਰ ਭਾਗ ਪਾਣੀਪਤ, ਸੋਨੀਪਤ, ਜੀਂਦ, ਕੈਥਲ, ਕਰਨਾਲ, ਅੰਬਾਲਾ, ਕੁਰੂਕਸ਼ੇਤਰ, ਇੱਧਰੋਂ ਸਿਰਸਾ, ਫਤਿਹਾਬਾਦ, ਹਿਸਾਰ ਅਤੇ ਆਲੇ ਦੁਆਲੇ ਦੇ ਬਾਕੀ ਭਾਗਾਂ ਵਿੱਚ ਗਰਜ ਚਮਕ ਨਾਲ ਵਰਖਾ ਹੋ ਸਕਦੀ ਆ। ਦਿੱਲੀ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਇਹ ਜਿਹੜੇ ਭਾਗ ਆ ਪਹਾੜੀ ਇਲਾਕੇ, ਇਹਨਾਂ 'ਚ ਬੱਦਲ ਫਟ ਸਕਦਾ ਅਤੇ ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਭਾਗਾਂ 'ਚ ਵਰਖਾ ਹੋ ਸਕਦੀ ਆ। ਪੂਰਬੀ ਰਾਜਸਥਾਨ 'ਚ ਵੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ। ਹੜ੍ਹ ਪ੍ਰਭਾਵਿਤ ਖੇਤਰ ਆ ਜਿਹੜੇ ਪੰਜਾਬ ਵਾਲੇ, ਉਹ ਨਾਜ਼ੁਕ ਸਥਿਤੀ ਹੋ ਰਹੀ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਬਰਦਸਤ ਮੀਂਹ ਪੈਂਦਾ ਤਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਸਕਦਾ, ਬਹੁਤ ਜ਼ਿਆਦਾ ਭਿਆਨਕ ਸਥਿਤੀ ਜਿਹੜਾ ਪੈਦਾ ਹੋਣ ਦੀ ਸੰਭਾਵਨਾ। ਪਰੰਤੂ ਪਰਮਾਤਮਾ ਫਿਰ ਵੀ ਹੱਥ ਦੇ ਕੇ ਰੱਖਦਾ ਪੰਜਾਬ ਨੂੰ। ਪਾਣੀ ਆ ਜਿਹੜਾ ਇਹ ਦੌਰ ਆ ਚੱਲ ਰਿਹਾ, ਇਹ ਸਮਾਂ ਲੰਘ ਜਾਣਾ, ਲੇਕਿਨ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰੋ ਤਾਂ ਜੋ ਲੋਕਾਂ ਨੂੰ ਪੂਰੀ ਜਾਣਕਾਰੀ ਮਿਲ ਸਕੇ ਅਤੇ ਲੋਕ ਆ ਜਿਹੜਾ ਉਹ ਆਪਣੇ ਸੁਰੱਖਿਅਤ ਥਾਵਾਂ 'ਤੇ ਚਲੇ ਜਾਣ ਅਤੇ ਸੁਚੇਤ ਹੋ ਕੇ ਰਹਿਣ। ਵੀਰ ਆਪਣੇ ਪੇਜ 'ਤੇ ਚੈਨਲ 'ਤੇ ਨਵੇਂ ਹੋ, ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ ਅਤੇ YouTube channel ਆ ਜਿਹੜਾ ਆਪਣਾ ਉਹਨੂੰ ਸਬਸਕ੍ਰਾਈਬ ਕਰ ਲਿਓ। ਅਤੇ ਹੁਣ ਆਪਾਂ ਅਗਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ, ਜੇਕਰ ਆਪਾਂ ਅਗਲੇ ਪੰਜ ਦਿਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਕੱਲ੍ਹ ਮਿਤੀ ਅਠਾਈ ਤਰੀਕ ਨੂੰ ਪੰਜਾਬ ਦੇ ਕੇਂਦਰੀ ਪੰਜਾਬ ਤੋਂ ਲੈ ਕੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਜ਼ਬਰਦਸਤ ਵਰਖਾ ਹੋ ਸਕਦੀ ਆ, ਬਾਕੀ ਇਲਾਕਿਆਂ 'ਚ ਹਲਕੀ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਹਰਿਆਣੇ ਦੇ ਕਾਫੀ ਭਾਗ, ਦਿੱਲੀ, ਉੱਤਰ ਪ੍ਰਦੇਸ਼, ਜੰਮੂ, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਵਿੱਚ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਉਨੱਤੀ ਤਰੀਕ ਦੀ, ਉਨੱਤੀ ਤਰੀਕ ਨੂੰ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋਰ ਵੱਧ ਜਾਣਗੀਆਂ ਅਤੇ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ, ਹਰਿਆਣੇ ਦੇ ਵਿੱਚ, ਇਸ ਤੋਂ ਬਿਨਾਂ ਉੱਤਰ ਪ੍ਰਦੇਸ਼ ਦੇ ਕਾਫੀ ਭਾਗਾਂ 'ਚ, ਜੰਮੂ, ਹਿਮਾਚਲ, ਉੱਤਰਾਖੰਡ ਅਤੇ ਰਾਜਸਥਾਨ ਦੇ ਜ਼ਿਆਦਾਤਰ ਭਾਗਾਂ 'ਚ ਗਰਜ ਚਮਕ ਨਾਲ ਤੇਜ਼ ਵਰਖਾ ਹੋ ਸਕਦੀ ਹੈ। ਪੱਛਮੀ ਰਾਜਸਥਾਨ, ਉੱਤਰੀ ਰਾਜਸਥਾਨ 'ਚ ਮੌਸਮ ਖੁਸ਼ਕ ਰਹੂਗਾ, ਗੁਜਰਾਤ 'ਚ ਵੀ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਤੀਹ ਤਰੀਕ ਦੀ। ਤੀਹ ਤਰੀਕ ਨੂੰ ਪੰਜਾਬ ਦੇ ਵਿੱਚ ਮੌਨਸੂਨ ਦੀ ਐਕਟੀਵਿਟੀ ਬਹੁਤ ਜ਼ਿਆਦਾ ਵੱਧ ਜਾਣੀ ਆ, ਕਿਉਂਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਬਿਲਕੁਲ ਨੇੜੇ ਆ ਜਾਣਾ, ਮੱਧ ਪ੍ਰਦੇਸ਼ 'ਤੇ ਪਹੁੰਚ ਜਾਣਾ ਅਤੇ ਉਸ ਤੋਂ ਬਾਅਦ ਪੂਰਬੀ ਰਾਜਸਥਾਨ ਦੇ ਭਾਗਾਂ 'ਤੇ, ਅਤੇ ਚੱਕਰਵਾਤ ਪਹਿਲਾਂ ਹੀ ਪੰਜਾਬ 'ਤੇ ਬਣਿਆ ਹੋਇਆ, ਜਿਹਦੇ ਕਰਕੇ ਪੰਜਾਬ 'ਚ ਮੂਸਲਾਧਾਰ ਵਰਖਾ ਹੋਊਗੀ। ਹਰਿਆਣਾ, ਉੱਤਰ ਪ੍ਰਦੇਸ਼, ਦਿੱਲੀ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ, ਇਹਨਾਂ 'ਚ ਬੱਦਲ ਫਟਣ ਦੀ ਸੰਭਾਵਨਾ। ਉਸ ਤੋਂ ਬਾਅਦ ਇਕੱਤੀ ਤਰੀਕ ਦੀ ਗੱਲ ਕਰੀਏ, ਇਕੱਤੀ ਤਰੀਕ ਨੂੰ ਵੀ ਤੀਹ ਅਤੇ ਇਕੱਤੀ ਪੰਜਾਬ ਦੇ ਜ਼ਿਆਦਾਤਰ ਭਾਗ ਆ ਜਿਹੜੇ ਦੱਖਣੀ ਅਤੇ ਕੇਂਦਰੀ ਪੰਜਾਬ ਦੇ ਜ਼ਿਆਦਾ ਭਾਗ ਆ ਜਿਹੜੇ ਉਹ ਪ੍ਰਭਾਵਿਤ ਹੋਣਗੇ, ਇਹਨਾਂ 'ਚ ਬਹੁਤ ਜ਼ਬਰਦਸਤ ਵਰਖਾ ਹੋਣੀ ਆ। ਉੱਤਰੀ ਰਾਜਸਥਾਨ, ਉਸ ਤੋਂ ਬਿਨਾਂ ਪੱਛਮੀ ਰਾਜਸਥਾਨ, ਪੂਰਬੀ ਰਾਜਸਥਾਨ ਦੇ ਬਹੁਤ ਸਾਰੇ ਭਾਗ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਤਿੰਨੋਂ ਪਹਾੜੀ ਇਲਾਕੇ, ਇਹਨਾਂ 'ਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਜੀ ਇੱਕ ਤਰੀਕ ਦੀ। ਇੱਕ ਤਰੀਕ ਨੂੰ ਵੀ ਪੰਜਾਬ ਦੇ ਜ਼ਿਆਦਾਤਰ ਭਾਗ, ਹਿਮਾਚਲ ਬਹੁਤ ਸਾਰਾ, ਜੰਮੂ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਹਰਿਆਣੇ ਦੇ ਸਾਰੇ ਭਾਗ ਤੇ ਰਾਜਸਥਾਨ ਦੇ ਪੂਰਬੀ ਭਾਗਾਂ 'ਚ ਗਰਜ ਚਮਕ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਦੋ ਤਰੀਕ ਦੀ। ਦੋ ਤਰੀਕ ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਜੰਮੂ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਰਾਜਸਥਾਨ ਦੇ ਜ਼ਿਆਦਾਤਰ ਭਾਗ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਊਗੀ। ਇਹ ਤੋਂ ਸੁਚੇਤ ਰਹਿਣ ਦੀ ਲੋੜ ਆ। ਆਉਣ ਵਾਲੇ ਦਿਨ ਪੰਜਾਬ ਲਈ ਹੋਰ ਜ਼ਿਆਦਾ ਖਤਰਨਾਕ ਹੋ ਸਕਦੇ ਆ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਸਾਡੇ ਫੇਸਬੁੱਕ ਪੇਜ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।